ਦੇ ਪਿੱਛੇ ਸਾਜ਼ਿਸ਼ ਘੜੀ ਹੈ ਇਸ ਪਾਸੇ ਰੌਲਾ ਪਾਇਆ ਹੈ ਪ੍ਰਵਾਸੀਆਂ ਨੂੰ ਕੱਢੋ ਪ੍ਰਵਾਸੀਆਂ ਨੂੰ ਕੱਢੋ ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ ਤਾਂ ਜੇ ਇੱਥੋਂ ਦੇ ਇੱਥੋਂ ਪ੍ਰਵਾਸੀ ਚਲੇ ਜਾਂਦੇ ਨੇ ਖੇਤੀ ਔਰ ਇੰਡਸਟਰੀ ਦੋਹਾਂ ਦਾ ਪੱਠਾ ਬੈਠ ਜਾਏਗਾ ਇਹਦਾ ਮਤਲਬ ਪੰਜਾਬ ਦਾ ਪੱਠਾ ਬੈਠ ਜਾਏਗਾ ਪੰਜਾਬ ਇਸ ਵੇਲੇ ਫੜਾਂ ਦੀ ਮਾਰ ਚੱਲ ਰਿਹਾ ਹੈ ਇੱਕ ਵੱਡੇ ਸੰਕਟ ਵਿੱਚ ਫਸਿਆ ਹੋਇਆ ਹੈ ਪਤਾ ਨਹੀਂ ਕਿੰਨੀ ਦੇਰ ਲੱਗੇਗੀ ਨਵੇਂ ਸਿਰ ਨਵੇਂ ਸਿਰੇ ਪੈਰਾਂ ਸਿਰ ਹੋਣ ਲਈ ਸਾਡੇ ਭਰਾਵਾਂ ਦੀ ਮਦਦ ਨਾਲ ਸਾਡੇ ਹੜਪੀਲਤ ਪ੍ਰਵਾਣ ਨੂੰ ਰਾਹਤ ਪਹੁੰਚਾਈ ਜਾ ਰਹੀ ਹੈ ਅਸੀਂ ਸਾਰੇ ਰਲ ਕੇ ਲੱਗੇ ਹੋਏ ਹਾਂ ਵੀ ਹੜਾਂ ਦੀ ਮਾਰ ਤੋਂ ਆਪਣੇ ਭਾਈਚਾਰੇ ਨੂੰ ਬਚਾ ਸਕੀਏ ਇਸ ਪੀੜਾ ਪੀੜਾ ਦੇ ਵਿੱਚੋਂ ਹਾਰੇ ਨਿਕਲੇ ਨਹੀਂ ਇੱਕ ਬਦਕਿਸਮਤੀ ਨਾਲ ਹਾਰਪੁਰ ਵਿੱਚ ਘਟਨਾ ਬਚ ਗਈ ਹੋ ਗਈ ਜਿਹਦੀ ਜਿੰਨੀ ਨਿੰਦਾ ਕੀਤੀ ਜਾਏ ਉਨੀ ਥੋੜੀ ਹੈ ਇਹ ਠੀਕ ਹੈ ਅਦਾਲਤ ਤੋਂ ਮੰਗ ਕਰਨੀ ਬਣਦੀ ਹੈ ਵੀ ਜਿਹੜਾ ਦੋਸ਼ੀ ਹੈ ਉਹਨੂੰ ਘਟੋ ਘਟ ਫਾਂਸੀ ਦੀ ਸਜ਼ਾ ਦਿੱਤੀ ਜਾਏ ਪਰ ਇਹਦਾ ਮਤਲਬ ਇਹ ਨਹੀਂ ਇਹ ਸਾਰਾ ਇੱਕ ਖਾਸ ਤਬਕਾ ਜਿਹੜਾ ਉਹ ਸਾਰਾ ਕ੍ਰਿਮੀਨਲ ਹੈ ਇਹ ਸਾਨੂੰ ਸਮਝਣਾ ਪਵੇਗਾ ਅੱਜ ਪੰਜਾਬ ਦੀ ਸਥਿਤੀ ਕੀ ਹੈ ਪੰਜਾਬ ਦੀ ਇੰਡਸਟਰੀ ਪ੍ਰਵਾਸੀਆਂ ਦੇ ਸਿਰ ਤੇ ਚੱਲਦੀ ਹੈ ਪੰਜਾਬ ਦੀ ਖੇਤੀ ਲਈ ਪ੍ਰਵਾਸੀਆਂ ਦਾ ਬਹੁਤ ਵੱਡਾ ਯੋਗਦਾਨ ਹੈ ਜੇ ਤੁਸੀਂ ਇਸ ਜਿਹਨਾਂ ਲੋਕਾਂ ਨੇ ਇਹਦੇ ਪਿੱਛੇ ਸਾਜ਼ਿਸ਼ ਘੜੀ ਹੈ ਇਸ ਪਾਸੇ ਰੌਲਾ ਪਾਇਆ ਹੈ ਪ੍ਰਵਾਸੀਆਂ ਨੂੰ ਕੱਢੋ ਪ੍ਰਵਾਸੀਆਂ ਨੂੰ ਕੱਢੋ ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ ਤਾਂ ਜੇ ਇੱਥੋਂ ਦੇ ਇੱਥੋਂ ਪ੍ਰਵਾਸੀ ਚਲੇ ਜਾਂਦੇ ਨੇ ਖੇਤੀ ਔਰ ਇੰਡਸਟਰੀ ਦੋਹਾਂ ਦਾ ਪੱਠਾ ਬੈਠ ਜਾਏਗਾ ਇਹਦਾ ਮਤਲਬ ਪੰਜਾਬ ਦਾ ਪੱਠਾ ਬੈਠ ਜਾਏਗਾ ਜਿਹੜੇ ਕੁਝ ਗਲਤ ਕਰਦੇ ਨੇ ਉਹਨਾਂ ਨੂੰ ਸਜ਼ਾ ਦੀ ਮੰਗ ਤਾਂ ਕਰੋ ਇਹ ਤੁਹਾਡਾ ਹੱਕ ਬਣਦਾ ਹੈ ਅਸੀਂ ਸਾਰੇ ਰਲ ਕੇ ਕਰੀਏ ਹਾਂ ਇਹ ਵੀ ਮੰਗ ਕਰੀਏ ਕਿ ਜਿੰਨੇ ਪ੍ਰਵਾਸੀ ਆਉਂਦੇ ਨੇ ਉਹ ਆਪਣੇ ਆਪ ਨੂੰ ਇੱਥੇ ਰਜਿਸਟਰ ਕਰਵਾਉਣ ਉਹਨਾਂ ਦੀ ਵੈਰੀਫਿਕੇਸ਼ਨ ਹੋਵੇ ਪਤਾ ਹੋਵੇ ਕਿੱਥੋਂ ਆਇਆ ਕਿਸੋ ਜਿਹਾ ਬੰਦਾ ਹੈ ਪਰ ਇਹ ਕਹਿਣਾ ਇੱਕ ਮਹਿੰਮ ਦੇ ਤੌਰ ਤੇ ਮਾਹੌਲ ਸਰਚ ਚਾਰਜ ਕਰਨਾ ਪ੍ਰਵਾਸੀਆਂ ਨੂੰ ਕੱਢੋ ਪੰਜਾਬ ਵਿੱਚੋਂ ਤਾਂ ਮੈਂ ਸਮਝਦਾ ਅਸੀਂ ਆਪਣੇ ਪੈਰ ਖਵਾੜਾ ਆਪ ਮਾਰ ਰਹੇ ਆ ਤੁਸੀਂ ਜੇ ਸਾਰੀ ਸਤੀਸੀ ਨੂੰ ਖੋਖੋਗੇ ਤੁਹਾਡੇ ਕਿੰਨੇ ਬਾਹਰ ਬੈਠੇ ਨੇ ਉਹਨਾਂ ਦਾ ਕੀ ਹੋਏਗਾ ਵਿਦੇਸ਼ਾਂ ਵਿੱਚ ਤੁਸੀਂ ਆਪਣੇ ਬੱਚੇ ਨੂੰ ਭੇਜੀ ਜਾਂਦੇ ਹੋ ਉੱਥੇ ਪ੍ਰਵਾਸੀ ਨੇ ਕੈਨੇਡਾ ਵਿੱਚ ਵੀ ਇਹੋ ਜਿਹੀ ਆਵਾਜ਼ ਉੱਠਦੀ ਹੈ ਅਮਰੀਕਾ ਵਿੱਚ ਵੀ ਇਹੋ ਜਿਹੀ ਆਵਾਜ਼ ਉੱਠਦੀ ਹੈ ਇੰਗਲੈਂਡ ਵਿੱਚ ਵੀ ਇਹੋ ਜਿਹੀ ਆਵਾਜ਼ ਉੱਠਦੀ ਹੈ ਤਾਂ ਫਿਰ ਸਾਰਿਆਂ ਨੂੰ ਪੰਜਾਬੀਆਂ ਨੂੰ ਜਿਹੜੇ ਚੰਗੇ ਵੈਲ ਸੈਟਲਡ ਨੇ ਉਹਨਾਂ ਨੂੰ ਉਥੋਂ ਕਾੜ ਦੇਣਾ ਅਸੀਂ ਉਸ ਵੇਲੇ ਮੈਨੂੰ ਅਸੀਂ ਨਵਾਬ ਦੇ ਰਹੇ ਆ ਜਿਹੜੀ ਮਹਿਮ ਪ੍ਰਵਾਸੀਆਂ ਦੇ ਨਾਂ ਤੇ ਸਾਡੇ ਆਪਣੇ ਪਰਿਵਾਰ ਨੂੰ ਪੱਟਣ ਨੂੰ ਤਰੀ ਫਿਰਦੀ ਹੈ ਤੇ ਮੈਂ ਬੇਨਤੀ ਕਰਨਾ ਥੋੜੇ ਜਿਹਾ ਸਿਆਣੇ ਬਣੋ ਸਾਡਾ ਪ੍ਰਵਾਸੀ ਭਰਾਵਾਂ ਤੇ ਬਿਨਾ ਨਹੀਂ ਸਰਦਾ ਖੇਤੀ ਸਾਡੀ ਰੁਲ ਜਾਏਗੀ ਇੰਡਸਟਰੀ ਸਾਡੀ ਰੁਲ ਜਾਏਗੀ ਸਾਡੇ ਕੋਲ ਹੈ ਕਿ ਇੰਡਸਟਰੀ ਤੇ ਖੇਤੀ ਦੋ ਹੀ ਤਾਂ ਚੀਜ਼ਾਂ ਨੇ ਤੇ ਜੇ ਇਹ ਵੀ ਰੋੜ ਦਿੱਤੀਆਂ ਆਪਣੇ ਆਪ ਤਾਂ ਫਿਰ ਕੀ ਬਚੇਗਾ ਮੇਰੀ ਬੇਨਤੀ ਹੈ ਭਾਵਕ ਨਾ ਹੋ ਅਸੀਂ ਮੰਨ ਕਰੀਏ ਜਿੰਨੇ ਨੇ ਕਰਾਇਂ ਕੀਤਾ ਉਨਨ ਸਖਤ ਸਖਤ ਸਜ਼ਾ ਮਿਲੇ ਔਰ ਸਰਕਾਰ ਦੀ ਜ਼ਿੰਮੇਵਾਰੀ ਆਇਦ ਕਰੀਏ ਭਈ ਜਿਨੇ ਪ੍ਰਵਾਸੀ ਇੱਤੇ ਰਹਿੰਦੇ ਨੇ ਉਹਨਾਂ ਦੇ ਕ੍ਰੀਡੈਂਸ਼ੀਅਲਸ ਵੈਰੀਫਾਈ ਕਰੋ ਉਹਨਾਂ ਦਾ ਪਛੋਕੜ ਕੀ ਹੈ ਕਿੱਥੇ ਉਹਨਾਂ ਦੀ ਵੈਰੀਫਿਕੇਸ਼ਨ ਕਰਨਾ ਸਰਕਾਰ ਦਾ ਕੰਮ ਹੈ ਪੁਲਿਸ ਵੈਰੀਫਾਈ ਕਰੇ ਪਰ ਇਹ ਨਹੀਂ ਕੋਈ ਅਸੀਂ ਇੱਕ ਮੁਹਿੰਮ ਚਲਾ ਕੇ ਮਾਹੌਲ ਨੂੰ ਤਣਾਅਪੂਰ ਬਣਾ ਕੇ ਇੱਥੇ ਹਾਲਾਤ ਖਰਾਬ ਕਰੀਏ ਮੇਰੀ ਬੇਨਤੀ ਹੈ ਸਮਝੋ ਬਾਰ ਬਾਰ ਸਨਿਮਰ ਬੇਨਤੀ ਕਰਦਾ ਪੰਜਾਬ ਦੇ ਹਿੱਤ ਵਿੱਚ ਇਸ ਤਰ੍ਹਾਂ ਦਾ ਪ੍ਰਚਾਰ ਬਿਲਕੁਲ ਨਹੀਂ ਸੰਭਲੋ ਤੇ ਆਪਣੇ ਪੰਜਾਬ ਨੂੰ ਬਚਾ ਲਓ